ਹਾਂਜੀ ਮਿੱਤਰੋ, ਜਿਹੜਾ ਕੱਲ੍ਹ ਮੌਨਸੂਨ ਦੇ ਵਿੱਚ ਮੈਚ ਹੋਏ ਸੀਗੇ, ਉੱਥੇ ਫੋਰ ਟਰੈਕਟਰ ਸੀਗੇ ਜਿਹੜੇ ਬੈਸਟਾਂ ਨੂੰ ਮਿੱਤਰੋ, ਉੱਥੋਂ ਬੈਸਟ ਰੇਡਰ ਤੇ ਜਾਫੀ ਕੌਣ ਨਿਕਲਿਆ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ। ਬੈਸਟ ਰੇਡਰ ਮਿੱਤਰੋ ਨਿੱਕਾ ਨਦੂਰ ਵਾਲਾ ਤੇ ਬੈਸਟ ਜਾਫੀ ਅੰਮ੍ਰਿਤ ਔਲਖ ਵਾਲਾ ਸੀ ਮਿੱਤਰੋ।
ਵਿੱਕੀ ਜਾਗਪੁਰੀਆ ਬੈਸਟ ਰੇਡਰ। ਇੱਕ ਮਿੰਟ, ਉਹ ਹੋ ਗਿਆ ਕਲੀਅਰ ਯਾਰ। ਨਦੋਰ ਵਾਲਿਆ ਮੁਬਾਰਕਾਂ। ਇੱਕ ਮੋਟਰਸਾਈਕਲ, ਇੱਕ ਐਲਸੀਡੀ ਤੇ ਇੱਕ ਫੋਰ ਟਰੈਕਟਰ ਤੇ ਇੱਕ ਔਲਖਾਂ ਨੂੰ ਚਲਾ ਗਿਆ। ਬਾਈ ਗੋਲਡੀ ਭਾਜੀ, ਹੈਪੀ ਭਾਜੀ, ਮੋਟਰਸਾਈਕਲ ਤੇ ਐਲਸੀਡੀਆਂ ਵੀ ਲਿਆਓ। ਜੋਨ ਗੋਦੜਾ ਕਿੱਥੇ ਗਿਆ? ਇੱਕ ਮਿੰਟ ਰੁਕ ਜਾਓ ਜੀ। ਬਾਈ ਮੋਟਰਸਾਈਕਲ ਲਿਆਓ। ਮੋਈ ਯਾਰ ਆਵਾਜ਼ ਖੋਲ ਦੇ। ਬਾਈ ਸੁੱਖੀ ਕਿੱਥੇ? ਸੁੱਖੀ ਬਾਈ ਜੋਨ ਗੋਤਰੇ ਨੂੰ ਬੇਨਤੀ ਚਾਬੀਆਂ ਲਓ ਬੱਬੂ ਜੀ।